ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲਾ ਦਿਨ ਬ ਦਿਨ ਭਖਦਾ ਜਾ ਰਿਹਾ। ਹੁਣ ਇਹ ਮਾਮਲਾ ਸੁਰਖੀਆਂ ਦੇ ਵਿੱਚ ਆ ਗਿਆ ਤੇ ਵੱਡੇ ਵੱਡੇ ਖੁਲਾਸੇ ਹੋਣ ਜਾ ਰਹੇ ਆ। ਮਾਮਲਾ ਘਟਣ ਦੀ ਬਜਾਏ ਹਰ ਰੋਜ਼ ਦੇ ਬਹੁਤ ਵੱਡੇ ਖੁਲਾਸੇ ਹੋ ਰਹੇ ਆ। ਵੱਡੇ ਵੱਡੇ ਜੱਜ, ਵੱਡੇ ਵੱਡੇ ਅਫਸਰ ਤੇ ਬਹੁਤ ਵੱਡੇ ਰਾਜ ਖੁੱਲਣ ਜਾ ਰਹੇ ਆ, ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਇੰਨੀ ਜਾਇਦਾਦ, ਇੰਨਾ ਪੈਸਾ, ਇੰਨਾ ਸੋਨਾ ਆਇਆ ਕਿੱਥੋਂ? ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਕਟੌਤੀ ਹੋਣ ਦੀ ਥਾਂ ਦੇ ਉੱਤੇ ਹੋਰ ਵਾਧਾ ਹੋਣ ਦੀ ਆਸ ਹੈ। ਖਬਰਾਂ ਦੀ ਸਿਆਹੀ ਸੁੱਕਣ ਦੀ ਥਾਂ ਦੇ ਉੱਤੇ ਹੋਰ ਗਿੱਲੀ ਹੋਣ ਦੀ ਸੰਭਾਵਨਾ। ਲੱਗਦਾ ਇਹ ਜੀ ਕਿ ਸ਼ਿਕੰਜਾ ਜਿਹੜਾ ਕੱਸਿਆ ਗਿਆ, ਉਹ ਤਾਂ ਕੱਸਿਆ ਗਿਆ, ਹਾਲੇ ਹੋਰ ਕੱਸੇ ਜਾਣ ਦੀ ਆਸ ਹੈ, ਕਿਉਂਕਿ ਡੀਆਈਜੀ ਭੁੱਲਰ ਦਾ ਕਨੈਕਸ਼ਨ ਦੁਬਈ ਨਾਲ ਵੀ ਜੁੜਿਆ। ਡੀਆਈਜੀ ਭੁੱਲਰ ਦੇ ਵੱਲੋਂ CBI ਦੇ ਅਧਿਕਾਰੀਆਂ ਦੇ ਮੁਤਾਬਕ ਬੁੜੈਲ ਜੇਲ੍ਹ ਦੇ ਵਿੱਚ ਦੂਜੀ ਬੈਰਕ ਦੇ ਵਿੱਚ ਬੰਦ ਆਪਦੇ ਵਿਚੋਲੀਏ, ਆਪਣੇ ਦਲਾਲ ਕਿਰਸ਼ਾਨੂ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ CBI ਨੇ ਪਹਿਲਾਂ ਹੀ ਜੇਲ੍ਹ ਦੇ ਅਧਿਕਾਰੀਆਂ ਨੂੰ ਇਹ ਗੱਲ ਕਹੀ ਸੀ ਕਿ ਦੋਵਾਂ ਨੂੰ ਮਿਲਣ ਨਹੀਂ ਦੇਣਾ, ਇਸ ਕਰਕੇ ਮੇਲ ਸੰਭਵ ਹੋਇਆ ਨਹੀਂ। ਪਰ ਉਹ ਕਿਹੜੇ ਦੋ ਡੀਐਸਪੀ ਆ ਜਿਨ੍ਹਾਂ ਨੇ ਕਿਰਸ਼ਾਨੂ ਨੂੰ ਬੁੜੈਲ ਜੇਲ੍ਹ ਦੇ ਵਿੱਚ ਮਿਲਣ ਦੀ ਕੋਸ਼ਿਸ਼ ਕੀਤੀ? ਉਹਨਾਂ ਦੋਵਾਂ ਦੇ ਵਿੱਚੋਂ ਇੱਕ ਨੇ ਮਿਲਣ ਦੇ ਵਿੱਚ ਸਫਲਤਾ ਹਾਸਲ ਕਰ ਲਈ, ਇੱਕ ਨੂੰ ਮੌਕਾ ਨਹੀਂ ਮਿਲਿਆ ਮਿਲਣ ਦਾ, ਯਾਨੀ ਕਿ ਜੇਲ੍ਹ ਦੇ ਪ੍ਰਸ਼ਾਸਨ ਦੇ ਵੱਲੋਂ ਉਹਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਿਹੜਾ ਡੀਐਸਪੀ ਮਿਲ ਕੇ ਆਇਆ ਕਿਰਸ਼ਾਨੂ ਨੂੰ, ਦਲਾਲ ਨੂੰ, ਤੇ ਜਿਹਨੇ ਮਿਲਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੋਨਾਂ ਡੀਐਸਪੀ ਦੇ ਕੋਲੋਂ ਵੀ ਕਹਿੰਦੇ CBI ਕਿਸੇ ਵੀ ਵੇਲੇ ਪੁੱਛ ਪੜਤਾਲ ਕਰ ਸਕਦੀ ਆ। ਇਹਨਾਂ ਦੋਹਾਂ ਦੀ ਸੀਸੀਟੀਵੀ ਕੈਮਰੇ ਦੀ ਫੁਟੇਜ, ਇਹਨਾਂ ਦੋਵਾਂ ਦਾ ਬੈਕਗ੍ਰਾਉਂਡ, ਇਹਨਾਂ ਦਾ ਰਿਕਾਰਡ ਹੁਣ ਕਹਿੰਦੇ ਪੜਤਾਲਿਆ ਜਾ ਰਿਹਾ CBI ਦੇ ਵੱਲੋਂ। ਡੀਆਈਜੀ ਭੁੱਲਰ ਕਿਹੜੇ ਕਾਰਨ ਕਰਕੇ ਬੁੜੈਲ ਜੇਲ੍ਹ ਦੇ ਵਿੱਚ ਆਪਣੇ ਦਲਾਲ ਨੂੰ ਮਿਲਣਾ ਚਾਹੁੰਦਾ ਸੀ, ਕਹਿੰਦੇ ਵੀ ਇਸ ਮਾਮਲੇ ਦੀ ਵੀ ਹੁਣ ਪੜਤਾਲ ਕੀਤੀ ਜਾਣੀ ਆ। ਡੀਆਈਜੀ ਭੁੱਲਰ ਨੂੰ ਅੱਜ ਆਪਾਂ ਜਾਣਦੇ ਜੀ ਕਿ ਅਦਾਲਤ ਦੇ ਵਿੱਚ ਫੇਰ ਪੇਸ਼ ਕਰ ਦਿੱਤਾ ਜਾਣਾ। ਆਉਂਦੇ ਦਿਨਾਂ ਦੇ ਵਿੱਚ ਕਈ ਹੋਰ ਖੁਲਾਸੇ ਹੋਣ ਦੀ ਆਸ ਤਾਂ ਹੈ ਹੀ, ਪਰ ਕਿਰਸ਼ਾਨੂ ਜਿਹੜਾ ਕਿ 9 ਦਿਨ ਦੇ ਇਸ ਵੇਲੇ CBI remand ਦੇ ਉੱਤੇ ਆ, ਉਹਦੇ ਕੋਲੋਂ ਕੱਲੀ ਕੱਲੀ ਗੱਲ ਪੁੱਛੀ ਵੀ ਜਾ ਰਹੀ ਹੈ ਤੇ ਇਹ ਵੀ ਪੁੱਛਿਆ ਜਾ ਰਿਹਾ ਕਿ ਜਿਹੜੀ ਆ ਡਾਇਰੀ ਆ, ਜਿਹੜੀ ਨਾਭੇ ਵਾਲੇ ਘਰ ਦੇ ਵਿੱਚੋਂ ਮਿਲੀ ਆ, ਇਹਦੇ ਵਿੱਚ ਜਿਹੜੇ ਜਿਹੜੇ ਅਧਿਕਾਰੀਆਂ, ਜਿਹੜੇ ਜਿਹੜੇ ਨੇਤਾਵਾਂ ਦੇ ਨਾਂ ਦਰਜ ਆ, ਜਿਹੜੀ ਉਹਨਾਂ ਦੇ ਮੂਹਰੇ ਰਕਮ ਲਿਖੀ ਹੋਈ ਆ, ਜਿਹੜੇ ਉਹਦੇ ਮੂਹਰੇ ਬੈਂਕ ਖਾਤੇ ਦਿੱਤੇ ਹੋਏ ਆ, ਕਿੰਨੇ ਕਿੰਨੇ ਪੈਸੇ ਪਾਏ ਗਏ, ਕਿੰਨੇ ਕਿੰਨੇ ਪਾਉਣੇ ਸਨ ਤੇ ਕਿਹੜੇ ਕਿਹੜੇ ਕਾਰਨ ਕਰਕੇ ਪਾਉਣੇ ਸਨ, ਕੀ ਕੀ ਕੰਮ ਕਰਵਾਏ ਗਏ ਹਨ, ਇਹਦੇ ਬਾਰੇ ਵੀ ਮੁਕੰਮਲ ਜਾਣਕਾਰੀ ਦਿਓ। ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਕਿਰਸ਼ਾਨੂ ਦੇ ਰਾਹੀਂ ਪੰਜਾਬ ਦੇ ਕਈ ਨੇਤਾ, ਪੰਜਾਬ ਦੇ ਕਈ ਸੀਨੀਅਰ ਅਧਿਕਾਰੀ, ਕਈ ਅਫਸਰ ਕੁੜਕੀ ਦੇ ਵਿੱਚ ਫਸ ਸਕਦੇ ਆ ਤੇ ਜਿਨ੍ਹਾਂ ਨੂੰ ਇਸ ਗੱਲ ਦੀ ਆਸ ਆ ਕਿ ਸਾਡਾ ਨਾਂ ਸਾਹਮਣੇ ਆ ਸਕਦਾ, ਉਹ ਇਸ ਵੇਲੇ ਠਠੰਬਰੇ ਪਏ ਆ। ਉਹਨਾਂ ਨੂੰ ਤਈਏ ਦਾ ਤਾਪ ਇਸ ਵੇਲੇ ਚੜ੍ਹਿਆ ਹੋਇਆ। ਉਹ ਇਹ ਸੋਚਦੇ ਵੀ ਕਿਤੇ ਇਹ ਨਾ ਹੋਵੇ ਸਾਡਾ ਨਾਂ ਲਿਆ ਜਾਵੇ ਤੇ ਸਾਡਾ ਇਸ ਵੇਲੇ ਜਲੂਸ ਨਿਕਲ ਜੇ। ਪਰ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ ਅਧਿਕਾਰੀਆਂ ਨੂੰ ਕਿ ਇਹਨਾਂ ਦਾ ਜਲੂਸ ਨਿਕਲਣਾ ਚਾਹੀਦਾ। ਇਹਨਾਂ ਨੇ ਪੰਜਾਬ ਖਾਧਾ, ਇਹਨਾਂ ਨੇ ਪੰਜਾਬੀਆਂ ਦਾ ਭਰੋਸਾ ਖਾਧਾ, ਇਹਨਾਂ ਨੇ ਇਸ ਕੁਰਸੀ ਨੂੰ, ਇਸ ਰੁਤਬੇ ਨੂੰ, ਇਸ ਵਰਦੀ ਨੂੰ, ਇਸ ਪੋਸਟ ਨੂੰ ਲੱਤ ਮਾਰੀ ਆ, ਇਮਾਨਦਾਰੀ ਨੂੰ ਲੱਤ ਮਾਰੀ ਆ।
ਗੱਲ ਇਹ ਹੈ ਜੀ ਕਿ ਜਿਹੜੇ ਲੋਕਾਂ ਨੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਗੱਦਾਰੀ ਕੀਤੀ ਆ, ਉਹ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਆ, ਕੋਈ ਵੀ ਆ, ਉਹਨੂੰ ਬਖਸ਼ਣਾ ਨਹੀਂ ਚਾਹੀਦਾ। ਇਸ ਮਾਮਲੇ ਦੀ ਪੜਤਾਲ ਬਹੁਤ ਵੱਡੇ ਪੱਧਰ ਤੇ ਹੋਣੀ ਚਾਹੀਦੀ ਆ। ਹੁਣ ਅਗਲਾ ਸਵਾਲ ਇਹ ਆ ਕਿ DIG Bhullar ਦਾ ਦੁਬਈ ਕਨੈਕਸ਼ਨ ਕੀ ਆ? CBI ਨੂੰ ਸੂਤਰਾਂ ਦੇ ਰਾਹੀਂ ਇਹ ਜਾਣਕਾਰੀ ਮਿਲੀ ਆ ਕਿ ਦੁਬਈ ਦੇ ਵਿੱਚ ਤਿੰਨ ਹੋਟਲ ਆ, ਉਹਨਾਂ ਤਿੰਨ ਹੋਟਲਾਂ ਦੇ ਵਿੱਚ ਭੁੱਲਰ ਦੀ ਹਿੱਸੇਦਾਰੀ ਆ, ਰਿਸ਼ਤੇਦਾਰ ਉਹਦਾ ਮੈਨੇਜ ਕਰਦਾ ਕੰਮ।
ਹਾਂਜੀ, ਹੁਣ ਵੀਡੀਓ ਤੁਸੀਂ ਸੁਣੀ ਲਈ ਹੈ, ਜਿਹਦੇ ਵਿੱਚ ਦੁਬਈ ਦੇ ਵਿੱਚ ਤਿੰਨ ਹੋਟਲ ਦੱਸਦੇ ਆ, ਉਹਦੇ ਵਿੱਚ ਵੀ ਇਹਨਾਂ ਦੀ ਹਿੱਸੇਦਾਰੀ ਹੈ। ਤੇ ਬਾਕੀ ਪ੍ਰਾਪਰਟੀ ਦੀ ਗੱਲ ਕਰੀਏ, 7 ਕਰੋੜ ਰੁਪਈਆ ਤਾਂ ਨਗਦ ਕੈਸ਼ ਬਰਾਮਦ ਹੋਇਆ, ਬੈਗ ਭਰੇ, ਤੇ ਜੇ ਗੱਲ ਕਰੀਏ 2.5 ਕਿਲੋ ਸੋਨਾ, ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇੰਨਾ ਪੈਸਾ, ਮਹਿੰਗੀਆਂ ਗੱਡੀਆਂ, ਤਾਂ ਇੰਨਾ ਸੋਨਾ ਆਇਆ ਕਿੱਥੋਂ? ਦੋ ਨੰਬਰ ਤੋਂ ਕੰਮ ਦੇ ਨਾਲ ਹੀ ਆ ਸਕਦਾ, ਨਾ ਕਿ ਇੰਨਾ ਪੈਸਾ ਹੋਰ ਕਿਤੋਂ ਬਰਾਮਦ ਨਹੀਂ ਹੋ ਸਕਦਾ ਕੈਸ਼ ਉਹ ਵੀ। ਬਾਕੀ ਜਿਹੜੇ ਪ੍ਰਾਪਰਟੀ ਇਹਦੀ ਜਿਵੇਂ ਜਿਵੇਂ ਹੁਣ ਜਾਂਚ ਹੋ ਰਹੀ ਆ, ਪਤਾ ਲੱਗ ਰਿਹਾ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਦੇ ਆਪਦੇ, ਆਪਾਂ ਕਹਿ ਦਈਏ ਵੀ ਹੋਟਲ ਤਾਂ ਦੱਸੇ ਜਾ ਰਹੇ ਆ, ਕੀ ਪਤਾ ਹਜੇ ਕਿੰਨੀਆਂ ਕੁ ਪ੍ਰਾਪਰਟੀਆਂ ਹੋਰ ਇਹਨੇ ਬਣਾਈ ਬੈਠੇ ਆ ਅਰਬਾਂ ਖਰਬਾਂ ਦੀਆਂ। ਤੇ ਹੁਣ ਵੱਡੀ ਗੱਲ ਇਹ ਆ, ਇਹਦੇ ਵਿੱਚ ਖੁਲਾਸੇ ਵੱਡੇ ਅਫਸਰ, ਵੱਡੇ ਜੱਜ, ਜਿੰਨੇ ਵੀ ਵੱਡੇ ਵੱਡੇ ਮਗਰਮੱਛ ਫੜੇ ਜਾਣਗੇ, ਕਿਉਂਕਿ ਇਹ ਮਾਮਲੇ ਨੂੰ ਲੈ ਕੇ ਜਿਹੜਾ ਹੁਣ ਦਲਾਲ ਕਿਸਾਨੂੰ ਆ, ਕਿਸੇ ਤੋਂ 8 ਲੱਖ ਰੁਪਈਆ ਲੈ ਲਿਆ, ਕਿਸੇ ਤੋਂ 10 ਲੱਖ ਲੈ ਲਿਆ। ਹਾਲਾਂਕਿ ਇੱਕ ਨਾਲ ਨਾਲ ਖਬਰ ਵਾਇਰਲ ਹੋ ਰਹੀ ਹੈ, ਇੱਕ ਮਹੰਤ ਵੀ ਨਹੀਂ ਛੱਡਿਆ ਇਹਨਾਂ ਨੇ, 8 ਲੱਖ ਰੁਪਈਆ ਕਹਿੰਦੇ ਤੈਨੂੰ ਨੌਕਰੀ ਦਵਾ ਦਾਂਗੇ, ਦਲਾਲ ਕਿਸਾਨ ਨੂੰ ਕਹਿੰਦਾ ਸੀ। ਤਾਂ ਉਹ ਵੀ ਵੀਡੀਓ ਇੱਕ ਚੱਲ ਰਹੀ ਹੈ, ਨਾਲ ਨਾਲ ਵਾਇਰਲ ਹੋ ਰਹੀ ਆ, ਉਸ ਨੂੰ ਵੀ ਨਹੀਂ ਛੱਡਿਆ। 8 ਲੱਖ ਰੁਪਈਆ ਕਹਿੰਦੇ ਦਵਾ ਦਾਂਗੇ ਤੈਨੂੰ ਨੌਕਰੀ ਦਾ, ਤੇ ਉਹ 8 ਲੱਖ ਰੁਪਈਆ ਦੇ ਦੇ, ਨੌਕਰੀ ਪੱਕੀ ਲਵਾ ਦਾਂਗੇ। ਤੇ ਇਹ ਕਰਕੇ ਬਈ ਲੋਕਾਂ ਨੂੰ ਝਾਂਸਿਆਂ ਦੇ ਵਿੱਚ ਲੈ ਆਉਂਦੇ ਆ ਤੇ ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਗਾ। ਤੇ ਹੁਣ ਇਹਦੇ ਵਿੱਚ ਆਪਾਂ ਇਹੀ ਕਵਾਂਗੇ, ਜਿਹੜੇ ਚੰਗੇ ਅਫਸਰ ਆ, ਜਿਵੇਂ CBI ਕੋਲੇ ਮਾਮਲਾ ਇਹ 9 ਦਿਨ ਦਾ ਰਿਮਾਂਡ ਤੇ ਜਿਹੜਾ ਕਿ ਇਹ ਦਲਾਲ ਕਿਸਾਨੂੰ ਆ, ਪਰ 12 ਦਿਨਾਂ ਦਾ ਰਿਮਾਂਡ ਮੰਗਿਆ ਸੀ, 9 ਦਿਨ ਦਾ ਰਿਮਾਂਡ ਮਿਲ ਚੁੱਕਿਆ। ਤੇ ਪਰ ਹੁਣ ਇਹਦੇ ਵਿੱਚ ਕਿੰਨੇ ਜੱਜ, ਕਿੰਨੇ ਕੁ ਅਫਸਰ ਹੋਰ ਫਸਣ ਜਾ ਰਹੇ ਆ, ਇਹ ਆਪਾਂ ਅਗਲੀ ਵੀਡੀਓ ਵਿੱਚ ਵੀ ਗੱਲ ਕਰਾਂਗੇ। ਮਾਮਲਾ ਘਟਣ ਦੀ ਬਜਾਏ ਦਿਨ ਬ ਦਿਨ ਭਖਦਾ ਜਾ ਰਿਹਾ ਤੇ ਹੁਣ ਇਹਦੇ ਵਿੱਚ ਬਹੁਤ ਵੱਡੇ ਰਾਜ ਖੁੱਲ੍ਹਣ ਜਾ ਰਹੇ ਆ, ਤੇ ਜਿਹੜਾ ਕਿ ਸਾਡੇ ਪੰਜਾਬ ਦੇ ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਘੱਟਾ ਪਾ ਕੇ ਇਹ ਵੱਡੇ ਵੱਡੇ, ਮੈਂ ਕਹਿੰਦਾ ਵੀ ਅਫਸਰ ਆਮ ਲੋਕਾਂ ਨਾਲੋਂ ਜ਼ਿਆਦੇ ਐਤਕੀ ਇਹ ਸਰਕਾਰ ਨੇ, ਜੇ ਗੱਲ ਕਰੀਏ ਯੁੱਧ ਨਸ਼ਾ ਵਿਰੁੱਧ, ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਤਾਂ ਹੁਣ ਤੁਸੀਂ ਖਬਰਾਂ ਦੇਖ ਹੀ ਰਹੀਆਂ, ਸਾਰੇ ਲੋਕਾਂ ਨੇ ਦੇਖ ਲਈਆਂ ਖਬਰਾਂ ਵੀ ਹੁਣ ਕ੍ਰਾਈਮ ਪੁਲਿਸ, ਆਪਾਂ ਕਹਿੰਦੇ ਆ ਨਾ ਵੀ ਜਦੋਂ ਕਿਤੇ ਕੋਈ ਕਾਰਨਾਮਾ ਹੁੰਦਾ ਪੁਲਿਸ ਕੋਲੇ ਭੱਜਦੇ ਆ, ਭਈ ਆਹ ਸਾਡੇ ਵਾਰਦਾਤ ਹੋ ਗਈ। ਤੇ ਪਰ ਹੁਣ ਸਭ ਤੋਂ ਵੱਧ ਕ੍ਰਾਈਮ ਪੰਜਾਬ ਪੁਲਿਸ ਦੇ ਵਿੱਚ ਪੁਲਿਸ ਕਰ ਰਹੀ ਹੈ, ਸਭ ਤੋਂ ਵੱਧ ਕ੍ਰਾਈਮ। ਤਾਂ ਇਹ ਤੁਸੀਂ ਬਈ ਹੁਣ ਤੱਕ ਦੀਆਂ ਖਬਰਾਂ ਜਿਹੜੀਆਂ ਇਹ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।